ਸੋ ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਦੇ ਇਤਿਹਾਸ ਬਾਰੇ ਵਿਚਾਰ ਕਰਾਂਗੇ ਕਿ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਮਾਤਾ ਪਿਤਾ ਜੀ, ਜਿਨ੍ਹਾਂ ਦਾ ਇਤਿਹਾਸ ਜਾਣਨਾ ਬੜਾ ਜ਼ਰੂਰੀ ਹੈ, ਜਿਨ੍ਹਾਂ ਨੇ ਐਡੇ ਵੱਡੇ ਮਹਾਨ ਰਹਿਬਰ ਨੂੰ, ਸਤਿਗੁਰ ਨੂੰ ਜਨਮ ਦਿੱਤਾ, ਉਹਨਾਂ ਦੇ ਜੀਵਨ ਬਾਰੇ ਵੀ ਸਾਨੂੰ ਪਤਾ ਹੋਣਾ ਚਾਹੀਦਾ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਦਾ ਨਾਮ ਹੈ ਕਲਿਆਣ ਚੰਦ ਜੀ। ਇਤਿਹਾਸ ਦੇ ਵਿੱਚ ਬਹੁਤ ਸਾਰੇ ਨਾਮ ਲੈ ਕੇ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਪਿਤਾ ਜੀ ਨੂੰ ਯਾਦ ਕੀਤਾ ਜਾਂਦਾ। ਕਲਿਆਣ ਚੰਦ ਜੀ ਵੀ ਆਖਿਆ ਜਾਂਦਾ, ਕਲਿਆਣ ਚੰਦ ਮਹਿਤਾ ਜੀ ਵੀ ਆਖਿਆ ਜਾਂਦਾ, ਕਲਿਆਣ ਦਾਸ ਵੀ ਆਖਿਆ ਹੈ ਕਈਆਂ ਨੇ, ਤੇ ਮਹਿਤਾ ਕਾਲੂ ਵੀ ਇਤਿਹਾਸਕਾਰਾਂ ਨੇ ਲਿਖਿਆ ਹੈ। ਸੋ ਗੁਰੂ ਪਿਆਰਿਓ, ਕਲਿਆਣ ਚੰਦ ਮਹਿਤਾ ਜੀ ਵੀ ਲਿਖਿਆ ਹੈ ਤੇ ਕਾਲੂ ਰਾਏ ਜੀ ਵੀ ਕਈ ਕਹਿ ਦਿੰਦੇ ਸਨ। ਸੋ ਹਰ ਇੱਕ ਇਤਿਹਾਸਕਾਰ ਨੇ, ਸਾਖੀ ਲਿਖਣ ਵਾਲੇ ਨੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਕਲਿਆਣ ਚੰਦ ਜੀ ਬਾਰੇ ਵੱਖ-ਵੱਖ ਨਾਮਾਂ ਨਾਲ ਸੰਬੋਧਨ ਹੋ ਕੇ ਗੁਰੂ ਪਿਆਰਿਓ ਯਾਦ ਕੀਤਾ ਹੈ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਮਹਿਤਾ ਕਾਲੂ ਜੀ, ਜਿਨ੍ਹਾਂ ਦਾ ਜਨਮ ਬਹੁਤ ਹੀ ਸਤਿਕਾਰਯੋਗ ਪਿਤਾ ਬਾਬਾ ਸ਼ਿਵ ਨਾਰਾਇਣ ਜੀ ਦੇ ਗ੍ਰਹਿ ਵਿਖੇ ਮਾਤਾ ਬਨਾਰਸੀ ਜੀ ਦੀ ਕੁੱਖੋਂ ਸੰਨ ਚੌਦਾਂ ਸੌ ਚਾਲੀ ਈਸਵੀ ਨੂੰ ਹੋਇਆ। ਜੇ ਤੁਹਾਨੂੰ ਕੋਈ ਪੁੱਛੇ ਨਾ ਕਿ ਗੁਰੂ ਨਾਨਕ ਮਹਾਰਾਜ ਜੀ ਦੇ ਦਾਦਾ ਜੀ ਦਾ ਤੇ ਦਾਦੀ ਜੀ ਦਾ ਕੀ ਨਾਮ ਸੀ, ਤਾਂ ਗੁਰੂ ਪਿਆਰਿਓ ਦੱਸ ਦਿਆ ਕਰੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਾਦਾ ਜੀ ਬਾਬਾ ਸ਼ਿਵ ਨਾਰਾਇਣ ਸਨ ਤੇ ਦਾਦੀ ਮਾਂ ਮਾਤਾ ਬਨਾਰਸੀ ਜੀ ਸਨ। ਆਖੋ ਸਤਨਾਮ। ਸਾਨੂੰ ਪਤਾ ਹੋਣਾ ਚਾਹੀਦਾ ਨਾ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ, ਜਿਨ੍ਹਾਂ ਦਾ ਜਨਮ ਚੌਦਾਂ ਸੌ ਚਾਲੀ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਹੁੰਦਾ ਹੈ। ਸੋ ਗੁਰੂ ਪਿਆਰਿਓ, ਤਿੰਨ ਸਾਲ ਬਾਅਦ ਚੌਦਾਂ ਸੌ ਤਰਤਾਲੀ ਨੂੰ ਬਾਬਾ ਸ਼ਿਵ ਨਾਰਾਇਣ ਜੀ ਦੇ ਗ੍ਰਹਿ ਵਿਖੇ ਅਤੇ ਮਾਤਾ ਬਨਾਰਸੀ ਜੀ ਦੀ ਕੁੱਖੋਂ ਇੱਕ ਬੇਟਾ ਹੋਰ ਜਨਮ ਲੈਂਦਾ ਹੈ। ਇਤਿਹਾਸ ਦੇ ਵਿੱਚ ਜਿਨ੍ਹਾਂ ਦਾ ਨਾਮ ਲਿਖਿਆ ਲਾਲ ਚੰਦ ਜੀ, ਭਾਵ ਗੁਰੂ ਨਾਨਕ ਮਹਾਰਾਜ ਜੀ ਦੇ ਚਾਚਾ ਜੀ ਦਾ ਨਾਮ ਹੈ ਲਾਲ ਚੰਦ ਜੀ। ਜਿਵੇਂ ਗੁਰੂ ਨਾਨਕ ਮਹਾਰਾਜ ਜੀ ਦੇ ਪਿਤਾ ਜੀ ਨੂੰ ਮਹਿਤਾ ਕਾਲੂ ਜੀ ਆਖ ਦਿੱਤਾ ਜਾਂਦਾ ਸੀ ਨਾ, ਤੇ ਗੁਰੂ ਨਾਨਕ ਮਹਾਰਾਜ ਜੀ ਦੇ ਚਾਚਾ ਜੀ ਨੂੰ ਲਾਲੂ ਜੀ ਆਖ ਦਿੱਤਾ ਜਾਂਦਾ ਸੀ। ਸੋ ਗੁਰੂ ਪਿਆਰਿਓ, ਕਈ ਇਤਿਹਾਸਕਾਰਾਂ ਨੇ ਮਹਿਤਾ ਕਲਿਆਣ ਚੰਦ ਜੀ ਦਾ ਜਿਹੜਾ ਜਨਮ ਲਿਖਿਆ, ਉਹ ਪੱਠੇ ਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਵੀ ਲਿਖਿਆ, ਪਰ ਬਹੁਤ ਸਾਰੇ ਜਿਹੜੇ ਬਹੁਤਾਤ ਗਿਣਤੀ ਵਿੱਚ ਇਤਿਹਾਸਕਾਰ ਨੇ ਉਹ ਰਾਏ ਭੋਏ ਦੀ ਤਲਵੰਡੀ ਹੀ ਲਿਖਦੇ ਨੇ। ਸੋ ਸਤਿਗੁਰ ਦੀ ਮਿਹਰ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਬਾਬਾ ਸ਼ਿਵ ਨਰਾਇਣ ਜੀ ਦੇ ਗ੍ਰਹਿ ਵਿਖੇ ਦੋ ਪੁੱਤਰ ਜਨਮ ਲੈਂਦੇ ਨੇ, ਮਹਿਤਾ ਕਾਲੂ ਜੀ ਤੇ ਭਾਈ ਲਾਲੂ ਜੀ। ਸੋ ਗੁਰੂ ਪਿਆਰਿਓ, ਬੜੀ ਸੋਹਣੀ ਪਰਵਰਿਸ਼ ਕੀਤੀ ਜਾਂਦੀ ਹੈ। ਮਾਤਾ ਪਿਤਾ ਚੰਗੇ ਕਰਮਾਂ ਵਾਲੇ ਸੀ, ਵੱਡੇ ਭਾਗਾਂ ਵਾਲੇ ਸੀ, ਜਿਨ੍ਹਾਂ ਨੇ ਇਹ ਦੋ ਪੁੱਤਰਾਂ ਨੂੰ ਜਨਮ ਦਿੱਤਾ। ਸੋ ਗੁਰੂ ਪਿਆਰਿਓ, ਉਸ ਸਮੇਂ ਜੋ ਰਾਏ ਭੋਏ ਭੱਟੀ ਸੀ, ਜਿਹੜੀ ਰਾਏ ਭੋਏ ਦੀ ਤਲਵੰਡੀ ਹੈ ਨਾ, ਇਹਦਾ ਨਾਮ ਹੀ ਰਾਏ ਭੋਏ ਭੱਟੀ ਤੋਂ ਪਿਆ। ਜਿਹੜਾ ਰਾਏ ਭੋਏ ਭੱਟੀ ਸੀ, ਉਹ ਭਾਈ ਸਾਹਿਬ ਭਾਈ ਰਾਏ ਬੁਲਾਰ ਜੀ ਦਾ ਪਿਤਾ ਸੀ। ਬਹੁਤ ਤਕੜਾ ਜ਼ਗੀਰਦਾਰ ਸੀ, ਬੜੀ ਜ਼ਮੀਨ ਉਹਦੇ ਹਿੱਸੇ ਆਉਂਦੀ ਸੀ। ਤੇ ਗੁਰੂ ਪਿਆਰਿਓ, ਉਸ ਰਾਏ ਭੋਏ ਭੱਟੀ ਨੇ ਆਪਣੇ ਜਿੰਨੇ ਵੀ ਜ਼ਮੀਨ ਹੈ, ਜਾਇਦਾਦ ਹੈ, ਉਹਨੂੰ ਸੰਭਾਲਣ ਦੇ ਲਈ ਗੁਰੂ ਨਾਨਕ ਮਹਾਰਾਜ ਜੀ ਦੇ ਦਾਦਾ ਜੀ ਨੂੰ, ਭਾਵ ਮਹਿਤਾ ਕਾਲੂ ਜੀ ਦੇ ਪਿਤਾ ਸ਼ਿਵ ਨਰਾਇਣ ਜੀ ਨੂੰ ਆਪਣੇ ਕੋਲ ਕਾਰਗਰ ਰੱਖਿਆ ਹੋਇਆ ਸੀ, ਦੇਖਭਾਲ ਲਈ, ਕੰਮਕਾਰ ਲਈ ਰੱਖਿਆ ਹੋਇਆ ਸੀ। ਤੇ ਇਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਤੇ ਗੁਰੂ ਪਿਆਰਿਓ, ਬਾਬਾ ਸ਼ਿਵ ਨਰਾਇਣ ਜੀ ਮਾੜਾ ਮੋਟਾ ਆਪਣੇ ਬੇਟੇ ਨੂੰ ਪੜ੍ਹਾਉਂਦੇ ਨੇ। ਮਹਿਤਾ ਕਾਲੂ ਜੀ ਨੂੰ ਪੜ੍ਹਾਇਆ ਲਿਖਾਇਆ ਜਾਂਦਾ। ਪੜ੍ਹਾਉਣ ਲਿਖਾਉਣ ਕਰਕੇ ਫਿਰ ਉਹ ਆਪਣੇ ਪਿਤਾ ਜੀ ਦੀ ਨੌਕਰੀ 'ਤੇ ਤਾਇਨਾਤ ਹੋ ਜਾਂਦੇ ਨੇ। ਪਿਤਾ ਜੀ ਤਾਂ ਉਹਨਾਂ ਦੇ ਇੱਕ ਕਾਰਗਰ ਸਨ, ਪਰ ਆਪ ਜੀ ਪਟਵਾਰੀ ਲੱਗਦੇ ਨੇ। ਪਰ ਉਸ ਸਮੇਂ ਰਾਏ ਭੋਏ ਅਕਾਲ ਚਲਾਣਾ ਕਰ ਗਿਆ ਸੀ। ਉਸ ਦਾ ਜਿਹੜਾ ਪੁੱਤਰ ਸੀ ਰਾਏ ਬੁਲਾਰ ਨਾ, ਉਹ ਫਿਰ ਜਗੀਰਦਾਰ ਬਣ ਗਿਆ ਸੀ। ਤੇ ਜਿਹੜਾ ਰਾਏ ਬੁਲਾਰ ਸੀ, ਉਹ ਗੁਰੂ ਨਾਨਕ ਮਹਾਰਾਜ ਦਾ ਬਾਅਦ ਵਿੱਚ ਸ਼ਰਧਾਲੂ ਵੀ ਬਣਦਾ। ਹੁਣ ਗੁਰੂ ਪਿਆਰਿਓ, ਮਹਿਤਾ ਕਾਲੂ ਜੀ ਬੜਾ ਸੋਹਣਾ ਪਟਵਾਰੀ ਦਾ ਕੰਮ ਸੰਭਾਲਦੇ ਨੇ। ਜਿੰਨੀ ਵੀ ਰਾਏ ਬੁਲਾਰ ਕੋਲ ਜ਼ਮੀਨ ਹੈ, ਜਾਇਦਾਦ ਹੈ, ਜੋ ਵੀ ਪਟਵਾਰੀ ਦਾ ਕੰਮ ਹੈ, ਬੜੀ ਇਮਾਨਦਾਰੀ ਦੇ ਨਾਲ, ਬੜੀ ਲਗਨ ਦੇ ਨਾਲ ਕਰਦੇ ਨੇ। ਕਦੇ ਕੋਈ ਝੁਰਾ ਮਾਈ ਨਹੀਂ ਕੀਤੀ, ਚੋਰੀ ਨਹੀਂ ਕੀਤੀ, ਕੋਈ ਠੱਗੀ ਨਹੀਂ ਮਾਰੀ। ਬਸ ਗੁਰੂ ਪਿਆਰਿਓ, ਉਸ ਸਮੇਂ ਰਾਏ ਬੁਲਾਰ ਦਾ ਜੈ ਦਿਲ ਜਿੱਤ ਕੇ ਰੱਖਿਆ। ਸੱਚੇ ਸੁੱਚੇ ਤੇ ਇਮਾਨਦਾਰ ਸਨ। ਉਸ ਸਮੇਂ ਫਿਰ ਆਪ ਜੀ ਦੇ ਜਿਹੜੇ ਸਤਿਕਾਰਯੋਗ ਪਿਤਾ ਬਾਬਾ ਸ਼ਿਵ ਨਰਾਇਣ ਜੀ ਨੇ, ਉਹ ਕਹਿੰਦੇ, ਭਾਈ ਹੁਣ ਮੈਂ ਆਪਣੇ ਪੁੱਤਰ ਦਾ ਵਿਆਹ ਕਰ ਦਿਆਂ। ਫਿਰ ਮਹਿਤਾ ਕਾਲੂ ਜੀ ਦਾ ਵਿਆਹ ਕੀਤਾ ਗਿਆ ਮਾਤਾ ਤ੍ਰਿਪਤਾ ਜੀ ਦੇ ਨਾਲ। ਗੁਰੂ ਨਾਨਕ ਮਹਾਰਾਜ ਜੀ ਦੀ ਮਾਤਾ ਜੀ ਦਾ ਨਾਮ ਹੈ ਮਾਤਾ ਤ੍ਰਿਪਤਾ ਜੀ।
ਚੌਦਾਂ ਸੌ ਇਕਾਹਠ ਈਸਵੀ ਦੇ ਵਿੱਚ। ਸੋ ਗੁਰੂ ਪਿਆਰਿਓ, ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦਾ ਆਪਸ ਵਿੱਚ ਵਿਆਹ ਹੁੰਦਾ ਹੈ। ਮਾਤਾ ਤ੍ਰਿਪਤਾ ਜੀ ਬਾਰੇ ਵੀ ਮੈਂ ਬੇਨਤੀ ਕਰਦੇ ਹਾਂ, ਜਿਹੜਾ ਮਾਤਾ ਤ੍ਰਿਪਤਾ ਜੀ ਦਾ ਜਨਮ ਹੋਇਆ ਚੌਦਾਂ ਸੌ ਬਿਆਲੀ ਜਾਂ ਤਰਤਾਲੀ ਈਸਵੀ ਦੇ ਵਿੱਚ ਹੋਇਆ। ਮਾਤਾ ਤ੍ਰਿਪਤਾ ਜੀ ਦੇ ਸਤਿਕਾਰਯੋਗ ਪਿਤਾ ਜੀ ਦਾ ਨਾਮ ਭਾਈ ਸਾਹਿਬ ਭਾਈ ਰਾਮਾ ਜੀ ਸੀ। ਮਾਤਾ ਤ੍ਰਿਪਤਾ ਜੀ ਦੀ ਮਾਤਾ ਜੀ ਦਾ ਨਾਮ ਸਤਿਕਾਰਯੋਗ ਮਾਤਾ ਬੀਬੀ ਭਰਾਈ ਜੀ ਸੀ। ਹੁਣ ਜੇ ਕੋਈ ਆਪਾਂ ਨੂੰ ਪੁੱਛੇ ਕਿ ਗੁਰੂ ਨਾਨਕ ਮਹਾਰਾਜ ਜੀ ਦੇ ਨਾਨਾ ਨਾਨੀ ਜੀ ਦਾ ਕੀ ਨਾਮ ਸੀ, ਤਾਂ ਅਸੀਂ ਫਟ ਦੇਣੇ ਆਖ ਦੇਣਾ, ਜਲਦੀ ਜਲਦੀ ਆਖ ਦੇਣਾ ਕਿ ਗੁਰੂ ਨਾਨਕ ਮਹਾਰਾਜ ਜੀ ਦੇ ਨਾਨਾ ਜੀ ਦਾ ਨਾਮ ਭਾਈ ਸਾਹਿਬ ਭਾਈ ਰਾਮਾ ਜੀ ਤੇ ਨਾਨੀ ਜੀ ਦਾ ਨਾਮ ਸਤਿਕਾਰਯੋਗ ਮਾਤਾ ਬੀਬੀ ਭਰਾਈ ਜੀ ਸੀ। ਉੱਥੇ ਮੂੰਹ ਲਟਕਾ ਕੇ ਨਹੀਂ ਖੜ੍ਹ ਜਾਣਾ ਜੇ ਕੋਈ ਸਾਨੂੰ ਪੁੱਛੇ। ਕਿਉਂ? ਕਿਉਂਕਿ ਸਾਡੇ ਐਡੇ ਵੱਡੇ ਸਤਿਗੁਰ ਨੇ, ਇੰਨੇ ਮਹਾਨ ਸਤਿਗੁਰ ਨੇ, ਜਿੱਥੇ ਉਹਨਾਂ ਦੇ ਮਾਤਾ ਪਿਤਾ ਜੀ ਦਾ ਸਾਨੂੰ ਨਾਮ ਪਤਾ, ਉੱਥੇ ਦਾਦਾ ਦਾਦੀ ਜੀ ਅਤੇ ਨਾਨਾ ਨਾਨੀ ਜੀ ਦਾ ਵੀ ਨਾਮ ਪਤਾ ਹੋਣਾ ਚਾਹੀਦਾ ਹੈ। ਸੋ ਗੁਰੂ ਪਿਆਰਿਓ, ਮਾਤਾ ਤ੍ਰਿਪਤਾ ਜੀ ਦਾ ਜਨਮ ਚੌਦਾਂ ਸੌ ਬਿਆਲੀ ਜਾਂ ਤਰਤਾਲੀ ਈਸਵੀ ਨੂੰ ਪਿੰਡ ਚਾਹਲ, ਜੋ ਉਸ ਸਮੇਂ ਲਾਹੌਰ ਦਾ ਇੱਕ ਜ਼ਿਲ੍ਹਾ ਸੀ, ਲਾਹੌਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਚਾਹਲ ਦੇ ਵਿੱਚ ਹੋਇਆ ਸੀ। ਕਈ ਇਤਿਹਾਸਕਾਰਾਂ ਨੇ ਇਹ ਵੀ ਆਖਿਆ ਕਿ ਮਾਤਾ ਤ੍ਰਿਪਤਾ ਜੀ ਦੋ ਭੈਣ ਭਰਾ ਸਨ। ਆਪ ਜੀ ਦਾ ਇੱਕ ਭਰਾ ਸੀ ਜਿਸ ਦਾ ਨਾਮ ਭਾਈ ਕਿਸ਼ਨਾ ਲਿਖਿਆ ਹੋਇਆ ਹੈ, ਪਰ ਭਾਈ ਕਿਸ਼ਨਾ ਜੀ ਦਾ ਬਹੁਤਾ ਇਤਿਹਾਸ ਨਹੀਂ ਮਿਲਦਾ। ਬਸ ਇੰਨਾ ਕੁ ਜਿੰਨਾ ਕੋਈ ਇਤਿਹਾਸ ਮਿਲਦਾ ਹੈ, ਇਹ ਤੁਹਾਡੇ ਨਾਲ ਸਾਂਝਾ ਕੀਤਾ। ਉਸ ਤੋਂ ਬਾਅਦ ਮਾਤਾ ਤ੍ਰਿਪਤਾ ਜੀ ਦਾ ਜਿਹੜਾ ਵਿਆਹ ਹੁੰਦਾ ਹੈ ਮਹਿਤਾ ਕਾਲੂ ਜੀ ਦੇ ਨਾਲ ਚੌਦਾਂ ਸੌ ਇਕਾਹਠ ਈਸਵੀ ਦੇ ਵਿੱਚ ਹੁੰਦਾ ਹੈ। ਸਤਿਗੁਰ ਦੀ ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ, ਘਰ ਪਰਿਵਾਰ ਬੜੀ ਬਹੁਤ ਵਧੀਆ ਹੱਸਦਾ ਖੇਡਦਾ ਆਪਣੇ ਜੀਵਨ ਨੂੰ ਲੰਘਾਉਂਦਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਐਸੀ ਬਖਸ਼ਿਸ਼ ਹੁੰਦੀ ਹੈ, ਸੰਨ ਚੌਦਾਂ ਸੌ ਚੌਂਹਠ ਈਸਵੀ ਦੇ ਵਿੱਚ ਇੱਕ ਬੇਟੀ ਜਨਮ ਲੈਂਦੀ ਹੈ ਪਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ। ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਉਹ ਬੇਟੀ ਦਾ ਫਿਰ ਨਾਮ ਰੱਖਿਆ ਜਾਂਦਾ ਹੈ ਨਾਨਕੀ। ਸੋ ਗੁਰੂ ਪਿਆਰਿਓ, ਨਾਨਕੀ ਨਾਮ ਇਸ ਕਰਕੇ ਰੱਖਿਆ ਸੀ ਕਿਉਂਕਿ ਬੇਬੇ ਨਾਨਕੀ ਦੀ ਦਾ ਜਿਹੜਾ ਜਨਮ ਹੋਇਆ ਸੀ ਨਾ, ਉਹ ਪਿੰਡ ਚਹਿਲ ਵਿਖੇ ਹੋਇਆ ਸੀ। ਚਾਹਲ ਵੀ ਕਹਿ ਦਿੰਦੇ ਨੇ, ਚਹਿਲ ਵੀ ਕਹਿ ਦਿੰਦੇ ਨੇ, ਇਤਿਹਾਸਕਾਰਾਂ ਨੇ ਜ਼ਿਆਦਾ ਚਾਹਲ ਲਿਖਿਆ। ਸੋ ਗੁਰੂ ਪਿਆਰਿਓ, ਬੇਬੇ ਨਾਨਕੀ ਜੀ ਦਾ ਜਨਮ ਹੁੰਦਾ, ਮਠਿਆਈ ਵੰਡੀ ਜਾਂਦੀ ਹੈ, ਪਿਤਾ ਜੀ ਪਟਵਾਰੀ ਨੇ, ਜਿੰਨੇ ਵੀ ਆਸ-ਪਾਸ ਹੋਰ ਲੋਕ ਨੇ ਸਾਰੇ ਵਧਾਈਆਂ ਮੰਗਣ ਆਉਂਦੇ ਨੇ ਅਤੇ ਸਾਰਿਆਂ ਨੂੰ ਖੁਸ਼ ਕਰਕੇ ਤੋਰਦੇ ਨੇ। ਐਸੀ ਬਖਸ਼ਿਸ਼, ਐਸੀ ਕਿਰਪਾ ਹੋਈ, ਬੇਬੇ ਨਾਨਕੀ ਤੋਂ ਬਾਅਦ ਪੰਜ ਸਾਲ ਬਾਅਦ ਬੇਬੇ ਨਾਨਕੀ ਜੀ ਦਾ ਜਨਮ ਚੌਦਾਂ ਸੌ ਚੌਂਹਠ ਈਸਵੀ ਨੂੰ ਹੁੰਦਾ, ਚੌਦਾਂ ਸੌ ਉਣਹੱਤਰ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਆ ਜਾਂਦੇ ਨੇ। ਆਖੋ ਸਤਨਾਮ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਮਹਾਰਾਜ ਕਿੱਡੇ ਵੱਡੇ ਭਾਗ ਹੋਣਗੇ ਮਾਤਾ ਤ੍ਰਿਪਤਾ ਦੇ, ਕਿੱਡੇ ਵੱਡੇ ਭਾਗ ਨੇ ਮਹਿਤਾ ਕਾਲੂ ਜੀ ਦੇ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਇਸ ਸੰਸਾਰ ਤੇ ਆਇਆ, ਮਾਤਾ ਪਿਤਾ ਚੁਣੇ ਨੇ। ਸੋ ਗੁਰੂ ਪਿਆਰਿਓ, ਘਰ ਦੇ ਵਿੱਚ ਰੰਗ ਲਾਗੇ, ਭਾਗ ਲਾਗੇ। ਰਾਏ ਬੁਲਾਰ ਨੂੰ ਦੱਸਿਆ ਗਿਆ ਕਿ ਰਾਏ ਬੁਲਾਰ ਜੀ ਪਟਵਾਰੀ, ਮਹਿਤਾ ਕਾਲੂ ਦੇ ਘਰ ਇੱਕ ਬਾਲਕ ਨੇ ਜਨਮ ਲਿਆ, ਪੁੱਤਰ ਨੇ ਜਨਮ ਲਿਆ। ਉਹ ਬੜਾ ਖੁਸ਼ ਹੋ ਜਾਂਦਾ, ਭਾਵੇਂ ਕਿ ਉਦੋਂ ਉਹਨੂੰ ਪਤਾ ਨਹੀਂ ਸੀ ਕਿ ਇਹ ਇੱਕ ਬਹੁਤ ਵੱਡੇ ਸਤਿਗੁਰ ਬਣਨਗੇ। ਜੇਕਰ ਸਿੱਖ ਧਰਮ ਦਾ ਪਹਿਲਾ ਸਿੱਖ ਦੇਖਿਆ ਜਾਵੇ ਨਾ, ਤਾਂ ਉਹ ਰਾਏ ਬੁਲਾਰ ਹੈ। ਜੇ ਪਹਿਲੀ ਸਿੱਖ ਬੀਬੀ ਦੇਖੀ ਜਾਏ ਤਾਂ ਉਹ ਬੇਬੇ ਨਾਨਕੀ ਹੈ। ਤੇ ਗੁਰੂ ਪਿਆਰਿਓ, ਇਸ ਤਰ੍ਹਾਂ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਵਿੱਚ ਦੋ ਬੱਚੇ ਜਨਮ ਲੈਂਦੇ ਨੇ, ਭੈਣ ਨਾਨਕੀ ਜੀ, ਜਿਨ੍ਹਾਂ ਨੂੰ ਬੇਬੇ ਨਾਨਕੀ ਆਖ ਦਿੰਦੇ ਆ, ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ। ਪਾਲਦੇ ਨੇ, ਪਲੋਸਦੇ ਨੇ, ਪੜ੍ਹਾਉਂਦੇ ਨੇ, ਲਿਖਾਉਂਦੇ ਨੇ। ਆਪਾਂ ਇਤਿਹਾਸ ਸਾਰਾ ਜਾਣਦੇ ਹਾਂ। ਜਦੋਂ ਗੁਰੂ ਨਾਨਕ ਮਹਾਰਾਜ ਦਾ ਇਤਿਹਾਸ ਸਾਂਝਾ ਕਰਾਂਗੇ, ਬਾਕੀ ਇਤਿਹਾਸ ਆਪਾਂ ਉਦੋਂ ਜਾਣਨ ਦਾ ਯਤਨ ਕਰਾਂਗੇ। ਸੋ ਗੁਰੂ ਪਿਆਰਿਓ, ਸਮਾਂ ਆਉਂਦਾ ਫਿਰ ਬੇਬੇ ਨਾਨਕੀ ਜੀ ਦਾ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ ਵਿਆਹ ਕਰ ਦਿੰਦੇ ਨੇ। ਤੇ ਵਿਆਹ ਕਿਹਨਾਂ ਨਾਲ ਹੁੰਦਾ? ਬੇਬੇ ਨਾਨਕੀ ਜੀ ਦਾ ਵਿਆਹ ਭਾਈ ਜੈ ਰਾਮ ਜੀ ਦੇ ਨਾਲ ਹੁੰਦਾ ਹੈ, ਜੋ ਸੁਲਤਾਨਪੁਰ ਦੇ ਰਹਿਣ ਵਾਲੇ ਸਨ। ਸੋ ਗੁਰੂ ਨਾਨਕ ਮਹਾਰਾਜ ਜੀ ਦੇ ਜੀਜਾ ਜੀ ਦਾ ਨਾਮ ਭਾਈ ਜੈ ਰਾਮ ਜੀ ਸੀ। ਸੋ ਗੁਰੂ ਪਿਆਰਿਓ, ਮਾਤਾ ਤ੍ਰਿਪਤਾ ਤੇ ਪਿਤਾ ਮਹਿਤਾ ਕਾਲੂ, ਜਿਨ੍ਹਾਂ ਦੇ ਘਰ ਬੇਟੀ ਹੈ, ਬੇਟੀ ਦਾ ਵਿਆਹ ਹੋਇਆ, ਜਵਾਈ ਆਇਆ, ਜਿਵੇਂ ਆਓ ਭਗਤ ਕਰਦੇ ਨੇ ਇਸ ਤਰ੍ਹਾਂ ਆਓ ਭਗਤ ਕੀਤੀ ਗਈ। ਉਸ ਤੋਂ ਬਾਅਦ ਗੁਰੂ ਨਾਨਕ ਮਹਾਰਾਜ ਦਾ ਵਿਆਹ ਕੀਤਾ ਗਿਆ। ਫਿਰ ਨੌ ਆਈ, ਨੌ ਦਾ ਨਾਮ ਸੀ ਮਾਤਾ ਸੁਲੱਖਣੀ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਤਨੀ ਦਾ ਨਾਮ। ਸੋ ਇਸ ਤਰ੍ਹਾਂ ਪਿਤਾ ਕਲਿਆਣ ਚੰਦ ਜੀ ਤੇ ਮਾਤਾ ਤ੍ਰਿਪਤਾ ਜੀ ਆਪਣਾ ਜੀਵਨ ਬਸਰ ਕਰਦੇ ਨੇ। ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੋ ਬੱਚੇ ਜਨਮ ਲੈਂਦੇ ਨੇ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ। ਇਸ ਤਰ੍ਹਾਂ ਮਾਤਾ ਤ੍ਰਿਪਤਾ ਜੀ ਤੇ ਪਿਤਾ ਮਹਿਤਾ ਕਾਲੂ ਜੀ ਨੇ ਆਪਣੇ ਪੋਤਰਿਆਂ ਨੂੰ ਵੀ ਖਿਡਾਇਆ। ਤੇ ਇਸ ਤਰ੍ਹਾਂ ਸਮਾਂ ਲੰਘਦਾ ਗਿਆ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਚਾਰ ਉਦਾਸੀਆਂ ਕਰਦੇ ਨੇ, ਮਾਤਾ ਪਿਤਾ ਤੋਂ ਆਗਿਆ ਲੈ ਕੇ ਜਾਂਦੇ ਨੇ, ਮਾਤਾ ਪਿਤਾ ਵੀ ਹੱਸ ਕੇ ਤੋਰਦੇ ਨੇ। ਉਸ ਤੋਂ ਬਾਅਦ ਗੁਰੂ ਨਾਨਕ ਮਹਾਰਾਜ ਕਰਤਾਰਪੁਰ ਸਾਹਿਬ ਪਾਕਿਸਤਾਨ ਵਾਲਾ ਵਸਾ ਲੈਂਦੇ ਨੇ। ਇੱਕ ਕਰਤਾਰਪੁਰ ਸਾਹਿਬ ਜਲੰਧਰ ਦੇ ਵਿੱਚ ਹੈ, ਇੱਕ ਪਾਕਿਸਤਾਨ ਦੇ ਵਿੱਚ ਹੈ। ਪਾਕਿਸਤਾਨ ਦੇ ਵਿੱਚ ਜਿਹੜਾ ਕਰਤਾਰਪੁਰ ਸਾਹਿਬ ਹੈ, ਉਹ ਗੁਰੂ ਨਾਨਕ ਮਹਾਰਾਜ ਵਸਾਉਂਦੇ ਨੇ ਤੇ ਆਪਣੇ ਮਾਤਾ ਪਿਤਾ ਨੂੰ ਉੱਥੇ ਸੱਦ ਲੈਂਦੇ ਨੇ, ਬੁਲਾ ਲੈਂਦੇ ਨੇ। ਤੇ ਗੁਰੂ ਪਿਆਰਿਓ, ਫਿਰ ਇਤਿਹਾਸਕਾਰ ਦੱਸਦੇ ਨੇ ਪੰਦਰਾਂ ਸੌ ਬਾਈ ਦੇ ਵਿੱਚ ਥੋੜ੍ਹੇ ਸਮੇਂ ਦੇ ਫਰਕ ਨਾਲ ਮਾਤਾ ਜੀ ਵੀ ਅਕਾਲ ਚਲਾਣਾ ਕਰ ਜਾਂਦੇ ਨੇ, ਭਾਵ ਮਾਤਾ ਤ੍ਰਿਪਤਾ ਜੀ ਤੇ ਆਪ ਜੀ ਦੇ ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ ਵੀ ਅਕਾਲ ਚਲਾਣਾ ਕਰ ਜਾਂਦੇ ਨੇ ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਹੱਥੀਂ ਆਪਣੇ ਆਪਣੇ ਮਾਤਾ ਪਿਤਾ ਨੂੰ ਇਸ ਸੰਸਾਰ ਤੋਂ ਅਲਵਿਦਾ ਕਰਦੇ ਨੇ, ਹੱਥੀਂ ਸੰਸਕਾਰ ਕਰਦੇ ਨੇ, ਜੋ ਰਸਮਾਂ ਨੇ ਉਹ ਨਿਭਾਉਂਦੇ ਨੇ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਤਿਕਾਰਯੋਗ ਮਾਤਾ ਪਿਤਾ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਇਸ ਸੰਸਾਰ ਤੇ ਆ ਕੇ ਇੱਕ ਰੱਬ ਨੂੰ ਜਨਮ ਦਿੰਦੇ ਨੇ, ਅਕਾਲ ਪੁਰਖ ਨੂੰ ਜਨਮ ਦਿੰਦੇ ਨੇ। ਭਾਵੇਂ ਕਿ ਗੁਰਬਾਣੀ ਨੇ ਆਖਿਆ ਰੱਬ ਜਨਮਦਾ ਨਹੀਂ, ਮਰਦਾ ਨਹੀਂ, ਪਰ ਗੁਰੂ ਨਾਨਕ ਸਾਡੇ ਲਈ ਰੱਬ ਹੈ, ਰੱਬ ਤੋਂ ਘੱਟ ਨਹੀਂ। ਤੇ ਗੁਰੂ ਪਿਆਰਿਓ, ਧੰਨ ਸਨ ਮਾਤਾ ਤ੍ਰਿਪਤਾ ਜੀ, ਧੰਨ ਸਨ ਮਹਿਤਾ ਕਾਲੂ ਜੀ, ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਆਪਣੀ ਅੱਖਾਂ ਦੇ ਨਾਲ ਵੇਖਿਆ ਕਿ ਉਹ ਜਗਤ ਜਲੰਦੇ ਦਾ ਉਧਾਰ ਕਰ ਰਹੇ ਨੇ। ਆਪਣੀਆਂ ਅੱਖਾਂ ਦੇ ਨਾਲ ਵੇਖਿਆ ਕਿ ਹਜ਼ਾਰਾਂ ਨਹੀਂ ਲੱਖਾਂ ਲੋਕੀ ਗੁਰੂ ਨਾਨਕ ਨੂੰ ਆ ਕੇ ਝੁਕਦੇ ਨੇ। ਆਪਣੀਆਂ ਅੱਖਾਂ ਦੇ ਨਾਲ ਵੇਖਿਆ ਕਿ ਗੁਰੂ ਨਾਨਕ ਮਹਾਰਾਜ ਨੇ ਜਗਤ ਜਲੰਦੇ ਦਾ ਉਧਾਰ ਕਰ ਦਿੱਤਾ। ਐਸੇ ਮਾਤਾ ਪਿਤਾ ਵੱਡਿਆਂ ਭਾਗਾਂ ਵਾਲਿਆਂ ਨੂੰ ਮਿਲਦੇ ਨੇ ਤੇ ਵੱਡੇ ਭਾਗਾਂ ਵਾਲੇ ਮਾਤਾ ਪਿਤਾ ਨੇ ਜਿਨ੍ਹਾਂ ਦੇ ਘਰ ਗੁਰੂ ਨਾਨਕ ਜਨਮ ਲੈਂਦੇ ਨੇ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਮਾਤਾ ਪਿਤਾ ਨੂੰ ਵੀ ਕੋਟ ਕੋਟ ਪ੍ਰਣਾਮ ਕਰਦਿਆਂ ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ।